ਲਓ ਫਰਿਆਦ, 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 ਫਰਿਆਦ।
ਚੁੰਗਦੇ ਨੇ ਬੂਰੀਆਂ ਤੇ ਖੇਡਦੇ ਕਬੱਡੀਆਂ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਬੱਡੀ ਦੇ ਸੁਪਰਸਟਾਰ ਤੇ ਮਹਾਨ ਜਾਫੀ ਫਰਿਆਦ ਅਲੀ ਦੀ, ਤੇ ਪੂਰੀ ਜਾਣਕਾਰੀ ਲੈਣ ਦੇ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤੇ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਅਜਿਹੀਆਂ ਜਾਣਕਾਰੀ ਭਰਪੂਰ ਵੀਡੀਓਜ਼ ਅਸੀਂ ਤੁਹਾਡੇ ਲਈ ਲੈ ਕੇ ਆਨੇ ਹੀ ਰਹਿੰਦੇ ਹਾਂ। ਤੇ ਸ਼ੁਰੂ ਕਰਦੇ ਹਾਂ, ਗੌਰ ਕਰਿਓ। ਕਬੱਡੀ ਸੁਪਰਸਟਾਰ ਫਰਿਆਦ ਅਲੀ ਦਾ ਜਨਮ ਚੌਦਾਂ ਜਨਵਰੀ ਉੱਨੀ ਸੌ ਤਰਾਨਵੇਂ ਨੂੰ ਪਿੰਡ ਸ਼ੱਕਰਪੁਰ, ਜਲੰਧਰ ਵਿਖੇ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਫਕੀਰ ਹੁਸੈਨ ਤੇ ਮਾਤਾ ਦਾ ਨਾਮ ਸਕੀਨਾ ਹੈ। ਉਹਨਾਂ ਦੇ ਉਸਤਾਦ ਹਨ ਵੀਰ ਕੁਰੇਹਾ, ਜਿਨ੍ਹਾਂ ਤੋਂ ਉਹਨਾਂ ਨੇ ਕਬੱਡੀ ਦੇ ਗੁਣ ਸਿੱਖੇ। ਜੇਕਰ ਪੜ੍ਹਾਈ ਦੀ ਗੱਲ ਕਰੀਏ ਤਾਂ ਫਰਿਆਦ ਅਲੀ ਨੇ ਦਸਵੀਂ ਤੱਕ ਦੀ ਪੜ੍ਹਾਈ ਬਜਰੰਗੇ ਸਕੂਲ ਵਿੱਚ ਕੀਤੀ। ਕਬੱਡੀ ਖੇਡਣ ਦੀ ਸ਼ੁਰੂਆਤ ਉਹਨਾਂ ਨੇ ਬੱਤੀ ਕਿਲੋ ਭਾਰ ਚੁੱਕਣ ਤੋਂ ਕੀਤੀ। ਸ਼ੁਰੂਆਤ ਵਿੱਚ ਤਾਂ ਉਹ ਬੱਤੀ ਕਿਲੋ ਭਾਰ ਚੁੱਕਦੇ ਸੀ, ਪਰ ਹੌਲੀ-ਹੌਲੀ ਵੇਖਦਿਆਂ ਹੀ ਵੇਖਦਿਆਂ ਉਹ ਕਬੱਡੀ ਦੇ ਸੁਪਰਸਟਾਰ ਬਣ ਗਏ। ਫਰਿਆਦ ਅਲੀ ਨੇ ਕੈਨੇਡਾ ਤੇ ਦੁਬਈ ਦੇ ਵਿੱਚ ਵੀ ਖੇਡ ਖੇਡੀ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਟੋਰਾਂਟੋ ਬੈਸਟ ਜਾਫੀ ਦਾ ਖਿਤਾਬ ਹਾਸਲ ਕੀਤਾ। ਇਸ ਤੋਂ ਇਲਾਵਾ ਕਬੱਡੀ ਲੀਗ ਬੈਸਟ ਜਾਫੀ ਦਾ ਵੀ ਖਿਤਾਬ ਹਾਸਲ ਕੀਤਾ। ਨਾਰਥ ਫੈਡਰੇਸ਼ਨ ਦੋ ਹਜ਼ਾਰ ਸੋਲਾਂ ਦੇ ਮੈਚਾਂ ਵਿੱਚ ਸਾਰੇ ਸੀਜ਼ਨ ਦੇ ਉਹ ਬੈਸਟ ਜਾਫੀ ਰਹੇ। ਦੋ ਹਜ਼ਾਰ ਅਠਾਰਾਂ ਦੇ ਵਿੱਚ ਫਰਿਆਦ ਅਲੀ ਕੈਨੇਡਾ ਦੀ ਧਰਤੀ ਤੇ ਖੇਡੇ ਤੇ ਉੱਥੇ ਆਪਣੀ ਖੇਡ ਦੇ ਝੰਡੇ ਝੁਲਾਏ। North Federation Royal King U S A Academy ਵੱਲੋਂ ਵੀ ਫਰਿਆਦ ਅਲੀ ਖੇਡਦੇ ਰਹੇ ਤੇ ਅੱਜ ਬੱਚਾ ਬੱਚਾ ਉਹਨਾਂ ਦੀ ਕਬੱਡੀ ਦਾ ਫੈਨ ਹੈ। ਜੇਕਰ ਇਨਾਮਾਂ ਦੀ ਗੱਲ ਕਰੀਏ ਤਾਂ ਹੁਣ ਤੱਕ ਫਰਿਆਦ ਅਲੀ ਪੰਜਾਹ ਤੋਂ ਵੱਧ ਮੋਟਰਸਾਈਕਲ, ਇੱਕ ਘੋੜੀ, ਤਿੰਨ ਐਲ ਈ ਡੀ, ਤਿੰਨ ਵਾਸ਼ਿੰਗ ਮਸ਼ੀਨ, ਚਾਰ ਸੋਨੇ ਦੀਆਂ ਮੁੰਦੀਆਂ ਤੇ ਇੱਕ ਓਪਨ ਜੀਪ ਵੀ ਜਿੱਤ ਚੁੱਕੇ ਹਨ। ਜੇਕਰ ਨਗਦ ਇਨਾਮਾਂ ਦੀ ਗੱਲ ਕਰੀਏ ਤਾਂ ਉਸ ਦੀ ਕੋਈ ਲਿਮਿਟ ਹੀ ਨਹੀਂ ਹੈ। ਇੱਕੀ ਹਜ਼ਾਰ, ਗਿਆਰਾਂ ਸੌ, ਇਕਵੰਜਾ ਸੌ ਦੇ ਬਹੁਤ ਨਗਦ ਇਨਾਮ ਫਰਿਆਦ ਅਲੀ ਜਿੱਤ ਚੁੱਕੇ ਹਨ। ਦੋਸਤੋ, ਇਹ ਸੀ ਫਰਿਆਦ ਅਲੀ ਦੀ ਜ਼ਿੰਦਗੀ ਉੱਤੇ ਇੱਕ ਵੀਡੀਓ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਹਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦਿਓ, ਤੇ ਤੁਹਾਡਾ ਫੇਵਰਟ ਕਬੱਡੀ ਸਟਾਰ ਕਿਹੜਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।